ਖਾਓਗੇ, ਲੁੱਕ ਖਾਓਗੇ ਜਾਂ ਰੇਲ ਦੀਆਂ ਲੀਹਾਂ ਲੋਹਾ ਖਾਓਗੇ? ਇਹ ਤਾਂ ਉਪਜਾਊ ਧਰਤੀ ਅਨਾਜ ਪੈਦਾ ਕਰਦੀ ਹੈ। ਉਹ ਅਨਾਜ ਪੈਦਾ ਹੋਣ ਵਾਲੀ ਧਰਤੀ ਨੂੰ ਆ ਪੱਥਰਾਂ ਨਾਲ, ਆ ਰੇਲ ਦੀਆਂ ਲੀਹਾਂ ਨਾਲ ਦੱਬਿਆ ਜਾ ਰਿਹਾ, ਰੋਕਿਆ ਰੋਕਿਆ ਜਾ ਰਿਹਾ। ਆਪਾਂ ਚੁੱਪਾਂ ਤਮਾਸ਼ਬੀਨ ਬਣੇ ਹੋਏ ਆ, ਕੋਈ ਉਧਰ ਨੂੰ ਹੋ ਗਿਆ, ਕੋਈ ਉਧਰ ਨੂੰ ਹੋ ਗਿਆ, ਆਹ ਰੌਲਾ ਪੈ ਗਿਆ, ਉਹ ਰੌਲਾ ਪੈ ਗਿਆ। ਉਧਰੋਂ ਇਸ ਆੜ ਦੇ ਵਿੱਚ ਵੀ ਇਹਦਾ ਕਮਲੇ ਲੋਕ ਆ, ਦੱਬੀ ਫਿਰਦੇ ਇੱਧਰਲੀਆਂ ਉੱਧਰਲੀਆਂ ਗੱਲਾਂ ਨੂੰ, ਤੇ ਇਹ ਤੁਹਾਡਾ ਘੋਗਾ ਚਿੱਤ ਕਰੀ ਤੁਰੇ ਆਉਂਦੇ ਆ। ਆ ਚੌਵੀ ਹਜ਼ਾਰ ਏਕੜ ਅਕਵਾਇਰ ਕਰਨੀ ਆ ਲੁਧਿਆਣਾ ਦੇ ਮੋਗਾ, ਕਈ ਲੱਖ ਏਕੜ ਜ਼ਮੀਨ ਅਕਵਾਇਰ ਕਰਨੀ ਆ ਪੂਰੇ ਪੰਜਾਬ 'ਚ। ਆ ਜਿਹੜੇ ਅਰਬਨ ਸਟੇਟਾਂ ਬਣਾ ਰਹੇ ਆ ਭਗਵੰਤ ਸਿੰਘ, ਇਹ 'ਚ ਵੀ ਲੋਕ ਦੇ ਦੇਣਗੇ ਜ਼ਮੀਨਾਂ ਵੀ ਹਾਂ ਸਾਨੂੰ ਪੰਜਾਹ ਪੰਜਾਹ ਲੱਖ ਮਿਲਦਾ ਕਿੱਲੇ ਦਾ, ਸਾਨੂੰ ਕਰੋੜ ਰੁਪਇਆ ਮਿਲਦਾ ਕਿੱਲੇ ਦਾ। ਮੈਨੂੰ ਇਹ ਗੱਲ ਦਾ ਜਵਾਬ ਦਿਓ ਯਾਰ, ਭਾਵੇਂ ਪੰਜ ਕਰੋੜ ਮਿਲ ਜੇ ਕਿੱਲੇ ਦਾ, ਜੇ ਕਹਾਂ ਜ਼ਮੀਨ ਹੀ ਨਾ ਮਿਲੀ ਉਹ ਪੰਜ ਕਰੋੜ ਦਾ ਕਰੋਗੇ ਕੀ? ਕਿੱਥੇ ਲਾਓਗੇ? ਕੋਈ ਕਾਰਖਾਨਾ ਖੋਲੋਗੇ? ਐਡੀ ਸਾਡੀ ਉਹ ਹੈ ਨਹੀਂ ਵੀ ਕਾਰਖਾਨਾ ਖੋਲ ਗਏ। ਕਾਰਖਾਨਾ ਖੋਲ ਵੀ ਲਿਆ, ਕਾਰਖਾਨਾ ਫੇਲ ਹੋ ਗਿਆ, ਫਿਰ ਕਿੱਥੇ ਜਾਓਗੇ? ਸਮਝੋ ਯਾਰ ਗੱਲ ਨੂੰ ਸਮਝੋ। ਮੈਂ ਕਹਿੰਦਾ ਚਾਹੇ ਪੰਜਾਹ ਕਰੋੜ ਵੀ ਕੀਮਤ ਦੇਣ, ਸੌ ਕਰੋੜ ਵੀ ਦੇਣ, ਧਰਤੀ ਦੀ ਬਾਈ ਕੋਈ ਕੀਮਤ ਨਹੀਂ ਆ, ਪੈਸਾ ਨਹੀਂ ਖੜਨਾ। ਸੋ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਅੱਜ ਹੀ ਨੋਟੀਫਿਕੇਸ਼ਨ ਪੜ੍ਹ ਰਿਹਾ ਸੀਗਾ ਵੀ ਰੇਲ ਦੀਆਂ ਲੀਹਾਂ ਪੰਜਾਬ ਜਾਲ ਵਿਛਾਉਣਾ, ਸੜਕਾਂ ਦੇ ਜਾਲ ਹੋਰ ਵਿਛਾਉਣੇ ਆ, ਅਰਬਨ ਸਟੇਟਾਂ ਦੇ ਵਿੱਚ ਅੱਡ, ਕਲੋਨੀਆਂ ਚ ਅੱਡ। ਰੋਜ਼ ਇੱਕ ਪਿੰਡ ਦੇ ਵਿੱਚ ਜੇ ਆਪਾਂ ਐਵਰੇਜ ਕੱਢੀਏ ਪੰਜ ਕਿੱਲੇ ਜ਼ਮੀਨ ਰੋਜ਼ ਵਿਕਦੀ ਆ ਤੁਹਾਡੀ, ਪੰਜ ਕਿੱਲੇ ਜ਼ਮੀਨ ਰੋਜ਼ ਵਿਕਦੀ ਆ, ਆ ਰੁਕਦੀ ਆ ਇੱਕ ਪਿੰਡ ਦੀ। ਤੇਰਾਂ ਹਜ਼ਾਰ ਪਿੰਡ ਆ, ਪੈਂਹਠ ਹਜ਼ਾਰ ਕਿੱਲਾ ਤਾਂ ਤੁਹਾਡਾ ਇੱਕ ਸਾਲ ਦੇ ਵਿੱਚ ਐਂ ਰੁਕ ਜਾਂਦਾ। ਇੱਕ ਸਾਲ ਦੇ ਵਿੱਚ ਆਪਾਂ ਜੇ ਐਵਰੇਜ ਕੱਢੀਏ, ਰੋਜ਼ ਨਹੀਂ, ਇੱਕ ਸਾਲ ਦੇ ਵਿੱਚ ਪੰਜ ਕਿੱਲੇ ਆਪਾਂ ਦੇਖੀ, ਪੰਜ ਕਿੱਲੇ। ਦੂਜੀ ਗੱਲ ਸੁਣ ਲਓ ਧਿਆਨ ਨਾਲ, ਆਹ ਹੁਣ ਹੋਰ ਕਰਤੂਤ ਦੇਖੋ ਸਰਕਾਰਾਂ ਦੀ ਯਾਰ। ਇੱਥੇ ਜਿਹੜੇ ਗੰਦ ਪਾ ਰਹੇ ਆ, ਨਗੇਜ ਪਰੋਸ ਰਹੇ ਆ, ਅਸ਼ਲੀਲਤਾ ਪਰੋਸ ਰਹੇ ਨੇ, ਸਰਕਾਰ ਸਿਕਿਉਰਟੀਆਂ ਦੇ ਰਹੀ ਹੈ। ਮੈਂ ਗੱਲ ਪਰਸੋਂ ਹੀ ਕਹਿਤੀ ਸੀਗੀ ਕਿ ਚੈਨਲ ਦੇ ਉੱਤੇ ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ, ਪੁਲਿਸ ਵਾਲਾ ਗਨਮੈਨ ਦਿੱਤੇ ਜਾਣਗੇ, ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ, ਨੰਗੇ ਹੋ ਕੇ ਨੱਚਣਗੇ। ਆ ਜਿਹੜੀ ਇੱਕ ਕੁੜੀ ਆ ਲੂਥਰਾ, ਪਤਾ ਨਹੀਂ ਕੀ ਉਹਦਾ ਨਾਂ, ਛੇ ਗਨਮੈਨ ਉਹਦੇ ਲਾ ਤੇ ਅੱਗੇ, ਛੇ ਗਨਮੈਨ ਤੇ ਬੈਰੀਕੇਡ ਕਰਤੇ ਉਹਦੇ ਘਰ ਦੇ ਅੱਗੇ, ਜਿਵੇਂ ਕੋਈ ਮੁੱਖ ਮੰਤਰੀ ਮੰਤਰੀ ਦਾ ਘਰ ਹੁੰਦਾ ਨਾ, ਬੈਰੀਕੇਡ ਹੋਈ ਹੁੰਦੀ ਹੈ, ਐ ਉਹਦੇ ਆਲੇ ਦੁਆਲੇ ਪੁਲਿਸ ਬਿਠਾਤੀ, ਮੇਰੀ ਜਾਨ ਨੂੰ ਖਤਰਾ। ਉਹਨੂੰ ਕਿਸੇ ਨੇ ਕੀ ਕਹਿਣਾ? ਸਰਕਾਰ ਦਾ ਫਰਜ਼ ਬਣਦਾ ਸੀ, ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ, ਉਹਨੂੰ ਬੁਲਾਉਂਦੇ ਵੀ ਤੇਰਾ ਜਿਹੜਾ ਅਕਾਊਂਟ ਕੂੰਟਾ ਖਾਤਾ ਖੂਤਾ ਕਰ ਬੰਦ, ਡਿਲੀਟ ਕਰ, ਤੇਰਾ ਇੰਸਟਾਗ੍ਰਾਮ ਆ ਜੋ ਵੀ ਆ, ਤੇ ਤੂੰ ਜਿੰਨੀਆਂ ਵੀਡੀਓ ਪਾਈਆਂ ਉਹ ਡਿਲੀਟ ਕਰ, ਤੇ ਅੱਗੇ ਤੋਂ ਤੂੰ ਲਿਖ ਕੇ ਦੇ ਕੇ ਜਾ ਇੱਥੇ ਮੈਂ ਕੋਈ ਜਿਹੀ ਇਹੋ ਜਿਹੀ ਵੀਡੀਓ ਨਹੀਂ ਪਾਉਂਗੀ। ਉਲਟਾ ਉਹਨੂੰ ਸ਼ਹਿ ਦੇਤੀ ਵੀ ਕੋਈ ਗੱਲ ਨਹੀਂ, ਚੱਕ ਦੇ ਫੱਟੇ, ਨੰਗੀਆਂ ਹੋ ਕੇ ਨੱਚੋ, ਜੋ ਮਰਜ਼ੀ ਗੰਦ ਪਾਓ, ਜੋ ਨਗੇਜ ਮਰਜ਼ੀ ਪਰੋਸੋ, ਸਰਕਾਰ ਤੁਹਾਡੀ ਪਿੱਠ ਤੇ ਖੜੀ ਹੈ। ਮੰਨ ਗਏ ਭਗਵੰਤ ਸਿਆਂ ਤੈਨੂੰ। ਉਧਰ ਮੁਕਤਸਰ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋਈ, ਆਪਣੇ ਆਪ ਨੂੰ ਅਖੌਤੀ ਸਿਵ ਸੈਨਾ ਵਾਲੇ ਕਹਾਉਂਦੇ ਗੁੰਡਿਆਂ ਨੇ ਮੁੰਡਾ ਕੁੱਟਿਆ। ਅੱਜ ਦਸ ਦਿਨ ਹੋ ਗਏ ਘਟਨਾ ਹੋਈ ਨੂੰ, ਰਜੇਸ਼ ਗਰਗ ਕੋਈ ਪ੍ਰਧਾਨ ਹੈ ਸ਼ਿਵ ਸੈਨਾ ਦਾ ਮੁਕਤਸਰ ਦਾ, ਬੰਦਾ ਨਹੀਂ ਫੜਿਆ, ਬੰਦਿਆਂ ਦੇ ਪਰਚਾ ਹੋਇਆ ਜਿਨ੍ਹਾਂ ਦੇ ਬੰਦੇ ਨਹੀਂ ਫੜੇ ਗਏ, ਉਲਟੇ ਫੜ ਕੇ ਲਏ ਬੰਦੇ, ਜਿਹੜੇ ਬੰਦੇ ਉੱਥੇ ਕੱਲ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਉਹ ਬੰਦੇ ਚੱਕ ਲਏ ਪੁਲਿਸ ਨੇ। ਉਸ ਬੰਦੇ ਨੂੰ, ਰਜੇਸ਼ ਗਰਗ ਨੂੰ ਵੀ ਸਿਕਿਉਰਿਟੀ ਮਿਲੀ ਹੋਈ ਹੈ, ਤੇ ਉਹ ਕੋਈ ਉੱਥੋਂ ਦਾ ਪਤਾ ਨਹੀਂ ਕਿ ਰਵੀ ਕੁਮਾਰ ਆ ਕਿ ਰਵੀ ਖਾਨ ਆ, ਉਹਨੂੰ ਸਿਕਿਉਰਿਟੀ ਦਿਵਾਉਣ ਦੇ ਲਈ ਉੱਥੇ ਧਰਨਾ ਲਾਇਆ ਹੋਇਆ ਸੀਗਾ। ਦੇਖੋ ਹੱਦ ਹੋ ਗਈ ਯਾਰ, ਜਿਹੜਾ ਤੇ ਗੁੰਡਾਗਰਦੀ ਕਰ ਰਿਹਾ, ਨੰਗਾ ਨਾਚ ਰੱਖ ਰਿਹਾ, ਨੱਚ ਰਿਹਾ, ਅਸ਼ਲੀਲਤਾ ਫੈਲਾ ਰਿਹਾ, ਉਹਨਾਂ ਨੂੰ ਸਿਕਿਉਰਟੀਆਂ ਦੇ ਕੇ ਪ੍ਰੋਟੈਕਟ ਕੀਤਾ ਜਾ ਰਿਹਾ। ਜਿਹੜੇ ਵਿਰੋਧ ਕਰਦੇ ਆ, ਰੌਲਾ ਪਾਉਂਦੇ, ਉਹ ਚੱਕ ਕੇ ਜੇਲ੍ਹਾਂ ਸਿੱਟੇ ਜਾ ਰਹੇ ਆ, ਜਿਹਨਾਂ ਦੀ ਆਵਾਜ਼ ਦੱਬੀ ਜਾ ਰਹੀ ਹੈ। ਇਹ ਹਾਲਾਤ ਬਣੇ ਖੜੇ ਆ ਪੰਜਾਬ ਦੇ।
ਅਗਲੀ ਗੱਲ ਹੋਰ ਸੁਣ ਲਓ, ਆਹ ਕਰਤੂਤ ਸੁਣ ਲਓ, ਆਹ ਪੰਜਾਬ ਦੇ ਪੁੱਤ ਦੀ ਕਰਤੂਤ ਦਿਖਾ ਦੇ। ਆਹ ਦੇਖੋ, ਆਹ ਦੇਖ ਲਓ ਮਾੜਾ ਜਿਹਾ, ਆਹ ਆ ਪੰਚਾਇਤ ਫੀਡਬੈਕ ਫਾਰਮ ਹੈ ਜੀ, ਹਿੰਦੀ ਚ ਆਏ ਆ। ਪਿੰਡਾਂ ਦੇ ਸਰਪੰਚਾਂ ਨੇ ਫਾਰਮ ਭਰ ਕੇ ਦੇਣੇ ਆ। ਦੇਖ ਲਓ, ਆਹ ਫਾਰਮ ਭਰਨੇ ਆ ਸਾਰੇ, ਇਹ ਹਿੰਦੀ 'ਚ ਭੇਜੇ ਗਏ ਆ ਜੀ ਫਾਰਮ। ਆ ਹਿੰਦੀ 'ਚ ਭੇਜੇ ਗਏ ਆ ਫਾਰਮ, ਆ ਦੇਖ ਲਓ, ਆ ਸਾਰੇ ਫਾਰਮ ਹਿੰਦੀ 'ਚ ਆ ਜੀ। ਹਾਲਾਤ ਦੇਖੋ ਇਹਨਾਂ ਦੇ। ਆਹੋ ਹਿੰਦੀ ਵਾਲਾ ਨਹੀਂ ਪੜ੍ਹਦੇ ਆ, ਪੜ੍ਹਨੇ ਤਾਂ ਇਹ ਸਿਸੋਦੀਏ ਵਰਗਿਆਂ ਨੇ, ਕੇਜਰੀਵਾਲ ਵਰਗਿਆਂ ਨੇ, ਆ ਅਰੁਣ ਨਾਇਰ ਵਰਗਿਆਂ ਨੇ, ਵੈਭਵ ਕੁਮਾਰ ਵਰਗਿਆਂ ਨੇ। ਭਗਵੰਤ ਕੋਲੇ ਕਿਹੜਾ ਕੰਮ ਹੀ ਨਹੀਂ, ਭਗਵੰਤ ਦਾ ਖੂੰਜੇ ਲਾਇਆ ਹੋਇਆ, ਉਹਨਾਂ ਨੇ ਪੜ੍ਹਦੇ ਪਰ ਹਿੰਦੀ 'ਚ ਛਾਪਣਗੇ। ਇਹ ਤਾਂ ਆ ਕੇ ਉੱਥੇ ਆਪਣੇ ਨਾਭੇ ਉਦਘਾਟਨ ਵੀ ਇੱਕ ਹਿੰਦੀ 'ਚ ਕਰ ਗਿਆ, ਨਹੀਂ ਪੱਥਰ ਰੱਖ ਗਿਆ ਸੀਗਾ। ਮੈਂ ਜਿਵੇਂ ਤੁਹਾਨੂੰ ਪਹਿਲੇ ਕਹਿ ਰਿਹਾ, ਜ਼ਮੀਨਾਂ ਤੁਹਾਡੀਆਂ ਵੱਖ-ਵੱਖ ਤਰੀਕਿਆਂ ਨਾਲ ਰੋਕੀਆਂ ਜਾ ਰਹੀਆਂ, ਤੁਹਾਡੀਆਂ ਨੌਕਰੀਆਂ ਤੇ ਉੱਤੇ ਗੈਰ ਪੰਜਾਬੀਆਂ ਦੇ ਕਬਜ਼ੇ। ਆ ਸਹਿਕਾਰੀ ਖੰਡ ਮਿੱਲ ਦੇ ਵਿੱਚ ਇੱਕ ਸੌ ਛਿਆਹਠ ਪੋਸਟਾਂ ਕੱਢੀਆਂ ਸਰਕਾਰ ਨੇ, ਉਹਦੇ ਵਿੱਚੋਂ ਪਹਿਲਾਂ ਉਹਨਾਂ ਨੇ ਬਿਲਕੁਲ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ। ਰੌਲਾ ਪਿਆ, ਵਿਰੋਧ ਹੋਇਆ, ਉਹ ਫੈਸਲਾ ਇੱਕ ਵਾਰੀ ਪਿੱਛੇ ਕਰ ਲਿਆ ਉਹਨਾਂ ਨੇ। ਪਰ ਉਹਦੇ ਵਿੱਚ ਪਤਾ ਕੀ ਕੀਤਾ ਇਹਨਾਂ ਨੇ, ਧਿਆਨ ਨਾਲ ਸੁਣ ਲਿਓ।